ਤੇ ਹੁਣ ਅਸੀਂ ਚੱਲੇ ਆਂ ਜਿਹੜੀ mata rani ਜੀ ਦੀ ਭੇਟ ਆਈ ਆ ਸਾਡੀ, ਉਹਦੀ ਪ੍ਰਮੋਸ਼ਨ ਕਰਾਉਣ। ਜੀ ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਇੱਕ ਨਵੀਂ vlog ਤੇ। ਮੈਂ ਆਸ਼ਾ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੇਰਾ ਟੈਸਟ ਹੋ ਚੁੱਕਿਆ ਆ। ਅੱਜ ਦੋ ਟੈਸਟ ਸੀਗੇ, ਦੋਵੇਂ ਦੇ ਦੋਵੇਂ ਹੋ ਚੁੱਕੇ ਆ। ਇੱਕ ਸੀਗਾ ਸੰਸਕ੍ਰਿਤ ਦਾ ਤੇ ਇੱਕ ਸੀਗਾ ਹਿੰਦੀ ਦਾ। ਚਲੋ ਤੁਹਾਨੂੰ ਮੈਂ ਦਿਖਾਉਣਾ ਤੇ ਨਾਲ ਮੇਰੀ ਮੰਮੀ ਜੀ ਨੂੰ ਵੀ ਦਿਖਾਉਣਾ। ਆਹ ਦੇਖੋ ਮੰਮੀ ਜੀ, ਅੱਜ ਦਾਲ ਬਣਾਉਣੀ ਫਿਰ।
ਹੂੰ।
ਆਹ ਦੇਖੋ, ਪਹਿਲਾਂ ਤੁਹਾਨੂੰ ਦਿਖਾ ਦਿੱਤਾ ਜਾਵੇ 20 ਚੋਂ 15.5। ਆਹ ਦੇਖੋ, ਇਹ 'ਚੋਂ 10 10 ਤੇ ਇਹ 'ਚੋਂ ਆਹ ਦੇ ਇੱਕ ਅੱਧਾ ਨੰਬਰ ਕੱਟ ਹੋ ਗਿਆ।
ਹੂੰ।
ਠੀਕ ਆ, ਆ ਵੀ ਸਾਰਾ ਠੀਕ। ਚਾਰਾਂ ਚੋਂ ਚਾਰ। ਉਹਦਾ ਸੀਗਾ ਟੈਸਟ 16 ਨੰਬਰ ਦਾ ਤੇ 4 ਨੰਬਰ ਸੀਗੇ ਹੈਂਡ ਰਾਈਟਿੰਗ ਦੇ, ਸਿੱਧੇ ਹੀ 4 ਨੰਬਰ ਕੱਟੇ ਗਏ।
ਫੇਰ ਤਾਂਹੀਓ ਤੈਨੂੰ ਕਿਹਾ ਵੀ ਜਦੋਂ ਫ੍ਰੀ ਟਾਈਮ ਹੁੰਦਾ ਦੋ ਪੇਜ ਲਿਖਿਆ ਕਰ, ਫੇਰ ਸੁਧਾਰ ਹੋਣਾ ਆ।
ਉੱਦਾਂ ਮੇਰੇ ਜੇ ਰਾਈਟਿੰਗ ਦਾ ਕੋਈ ਰੋਲ ਨਹੀਂ ਹੁੰਦਾ ਨਾ, ਤਾਂ ਫਿਰ ਮੇਰੇ 15 ਚ, ਉਦੋਂ ਮਤਲਬ ਕਿ 16 ਚ 16 ਹੀ ਹੋਣੇ ਹੈਗੇ, ਹੁਣ 15.5 ਆਏ ਆ।
ਹੂੰ। ਹੂੰ।
ਤੇ ਆਹ ਸੀਗਾ ਹਿੰਦੀ ਦਾ ਟੈਸਟ। ਆਹ ਦੇਖੋ, ਹਿੰਦੀ ਦਾ ਟੈਸਟ ਸੀਗਾ ਆਹ ਵਾਲੀ ਐਪਲੀਕੇਸ਼ਨ ਦਾ।
ਹੂੰ।
ਆਹ ਦੇ ਇਹ 'ਚ ਮੈਂ ਥੋੜੀ ਰਾਈਟਿੰਗ ਸਹੀ ਕੀਤੀ ਆ।
ਹੂੰ। ਆਹੋ, ਇਹ 'ਚ ਥੋੜੀ ਸਹੀ ਆ।
ਆਹ ਦੇਖੋ,
ਜਿੱਥੇ ਸਹੀ ਆ ਉੱਥੇ ਸਹੀ ਆ, ਹੋਰ ਸੁਧਾਰ ਕਰ ਹਨਾ, ਫੇਰ ਦੇਖੀ ਕਿੰਨੀ ਨੰਬਰ ਤੇਰੇ ਵਧੀਆ ਆਇਆ ਕਰਨੇ ਆ।
ਆਹ ਦੇ ਦਸਾਂ ਚ 9।
ਅੱਜ ਮਾੜਾ ਜਿਹਾ ਦਿਲ ਖੁਸ਼ ਕੀਤਾ, ਸਹੀ ਨੰਬਰ ਆਏ ਆ। ਕੱਲ ਮੈਨੂੰ ਬਹੁਤ ਹੋਰ ਤਰ੍ਹਾਂ ਹੋਇਆ।
ਤੇ ਕੱਲ ਵੀ ਤਾਂ ਇੱਕ ਨੰਬਰ ਹੀ ਘੱਟ ਸੀ, ਅੱਜ ਵੀ ਇੱਕ ਨੰਬਰ ਘੱਟ ਆ।
ਕੱਲ ਇੱਕ ਨੰਬਰ ਘੱਟ ਸੀ।
ਹਾਂ।
ਤੇ ਫੇਰ ਇਹ 'ਚੋਂ ਅੱਛਾ, ਇਹ 'ਚੋਂ ਰਾਈਟਿੰਗ ਦੇ ਕੱਢ, ਫੇਰ ਉਹੀ ਕਹਿੰਦੀ ਵੀ ਇਹ 'ਚ ਸੁਧਾਰ ਕਰ।
ਨਹੀਂ, ਤੁਸੀਂ ਕੱਲ ਰਾਈਟਿੰਗ ਦਾ ਕਿਹਾ ਹੈਗਾ।
ਅੱਛਾ ਅੱਛਾ।
ਆਹ ਦੇਖੋ, ਇਹਦਾ ਇੱਕ ਨੰਬਰ ਤਾਂ ਕੱਟ ਦਿੱਤਾ। ਦੇਖੋ, ਕੋਈ ਵੀ ਮਿਸਟੇਕ ਤਾਂ ਨਹੀਂ। ਆਹ ਦੇਖੋ, ਇਹ ਆ ਦੇ ਆਹ ਵਾਲੀ ਕਟਿੰਗ, ਆਹ ਵਾਲੀ ਕਟਿੰਗ, ਆਹ ਦੇ ਆਹ ਵਾਲੀ ਕਟਿੰਗ।
ਹੂੰ। ਹੂੰ। ਉਹੀ ਤੈਨੂੰ ਕਹਿੰਦੀ ਸਾਰਾ ਕੁਛ ਸਹੀ ਕਰਦਾ, ਵਧੀਆ ਕਰਦਾ ਇਹ, ਸੁਧਾਰ ਰਾਈਟਿੰਗ ਸੁਧਾਰ ਆਪਣੀ। ਫੇਰ ਦੇਖ।
ਬਸ ਮੇਰੇ ਵਿੱਚ ਦੋ ਕਮੀਆਂ, ਰਾਈਟਿੰਗ ਦੀ ਤੇ ਕਟਿੰਗ ਦੀ।
ਹੂੰ।
ਕਟਿੰਗ ਮੈਂ ਕਰਦਾ ਤੇ ਰਾਈਟਿੰਗ ਗੰਦੀ ਕਰਦਾ।
ਤੇ ਜਦੋਂ ਫ੍ਰੀ ਟਾਈਮ ਹੁੰਦਾ ਨਾ, ਦੋ ਪੇਜ ਲਿਖਿਆ ਕਰ।
ਦੇਖੋ, 4 ਨੰਬਰ ਹੈਂਡ ਰਾਈਟਿੰਗ ਦੇ ਸੀਗੇ ਤੇ ਚਾਰ ਚਾਰ ਇਹਦੇ ਚਾਰ ਹੀ ਨੰਬਰ ਘੱਟ ਗਏ।
ਫੇਰ ਦੇਖ ਲੈ, ਨਹੀਂ ਤਾਂ 20 ਤੇ 20 ਆਉਣੇ ਸੀ।
ਜੇ ਮੇਰੀ ਰਾਈਟਿੰਗ ਬਹੁਤ ਸੋਹਣੀ ਹੁੰਦੀ, ਮੇਰੇ 20 ਚ 20 ਹੋਣੇ ਹੈਗੇ।
ਫੇਰ ਗੁੱਡ ਆਉਣੀ ਸੀ ਨਾਲ ਤੈਨੂੰ।
ਆਹ ਦੇਖੋ, ਇਹ ਚੋਂ ਆਏ ਦਸਾਂ ਚੋਂ 9।
ਹੂੰ।
ਸਹੀ ਆ।
ਸਹੀ ਹੈ, ਇਹ ਨਹੀਂ ਤਾਂ ਮੈਂ ਸਹੀ ਕਿਹਾ ਵੀ ਕਰਕੇ ਥੋੜਾ ਤੂੰ ਵਧੀਆ ਲਿਖਿਆ, ਨਹੀਂ ਤਾਂ ਪੂਰੇ ਨੰਬਰ ਇਹ ਚੋਂ ਵੀ ਆਉਣੇ ਸੀਗੇ। ਹਾਂ।
ਆਹ ਦੇਖੋ, ਇਹ 'ਚ ਮੈਂ ਵਧੀਆ ਲਿਖਿਆ ਤੇ ਇਹ 'ਚ ਮੈਂ ਸਹੀ ਰਾਈਟਿੰਗ ਕੀਤੀ।
ਹੂੰ।
ਦੋਸਤੋ, ਬਾਬਾ ਜੀ ਨੇ ਕੱਢ ਲਿਆ ਮੋਟਰਸਾਈਕਲ ਤੇ ਹੁਣ ਅਸੀਂ ਚੱਲੇ ਆਂ ਜਿਹੜੀ mata rani ਜੀ ਦੀ ਭੇਟ ਆਈ ਆ ਸਾਡੀ, ਉਹਦੀ ਪ੍ਰਮੋਸ਼ਨ ਕਰਾਉਣ। ਚਲੀਏ ਬਾਬਾ ਜੀ?
ਚਲੋ ਜੀ ਚਲੋ।
ਅੱਜ ਬਾਬਾ ਜੀ ਠੀਕ ਨਹੀਂ ਸੀਗੇ। ਅੱਜ ਬਾਬਾ ਜੀ ਦਾ ਪੱਕਿਆ ਗਲਾ ਰਾਤ ਦਾ ਹੀ। ਚਲੋ ਤੁਹਾਨੂੰ ਮੈਂ ਸਾਰੀ ਗੱਲ ਦੱਸਦਾ, ਕਿਉਂਕਿ ਜਦੋਂ ਕੱਲ੍ਹ ਬਾਬਾ ਜੀ ਪ੍ਰੋਗਰਾਮ ਤੇ ਸੀਗੇ, ਬਾਬਾ ਜੀ ਨੇ ਸਾਨੂੰ ਫੋਟੋ ਸੈਂਡ ਕੀਤੀ ਸੀਗੀ, ਗਲਾ ਖਰਾਬ ਹੋ ਗਿਆ, ਗਲਾ ਪੱਕ ਗਿਆ ਨਾਲ ਹੀ।
ਵਾਹ। ਮੇਰਾ ਜਿਹੜਾ ਗਲਾ ਨਾ ਸੈਂਸਟਿਵ ਜਿਹਾ ਬਹੁਤ ਹੈ, ਜਲਦੀ ਮਤਲਬ ਪਕੜ ਚ ਆ ਜਾਂਦਾ।
ਹਾਂਜੀ।
ਕੋਈ ਖੱਟੀ ਤਲੀ ਚੀਜ਼ ਖਾ ਲਵਾਂ, ਠੰਡਾ ਪਾਣੀ ਪੀ ਲਵਾਂ, ਉਹ ਮੇਰਾ ਫਿਰ ਗਲੇ ਜਲਦੀ ਫਿਰ ਮੇਰਾ ਪੱਕ ਜਾਂਦਾ ਗਲਾ ਜਲਦੀ, ਬਸ ਸਵਾਦ 'ਚ ਖਾ ਹੋ ਜਾਂਦਾ।
ਹਾਂਜੀ। ਹਾਂਜੀ। ਤੇ ਕੁਲਚੇ ਵੀ ਖਾਦੇ, ਉਹਨਾਂ ਵੀ ਹੋ ਗਿਆ ਹੋਊਗਾ ਸ਼ਾਇਦ।
ਹੋ ਸਕਦਾ ਉਹਨਾਂ ਵੀ ਹੋ ਗਿਆ ਹੋਊਗਾ।
ਹਾਂ।
ਦੋਸਤੋ, ਫਾਟਕ ਲੱਗਾ ਆ, ਦੇਖੋ, ਜਿਹੜਾ ਫਾਟਕ ਕਿੰਨੇ ਹੀ ਦੇਰ ਤੱਕ ਲੱਗਾ ਰਹਿੰਦਾ, 5-10 ਮਿੰਟ ਤੱਕ। ਹੁਣ ਪਤਾ ਨਹੀਂ ਕਦੋਂ ਖੁੱਲੂਗਾ। ਪਾਪਾ ਜੀ, ਤੁਹਾਡੇ ਹਿਸਾਬ ਨਾਲ ਕਦੋਂ ਖੁੱਲੂਗਾ ਹੁਣ?
ਖੋਲ ਜਾਣਾ 5-10 ਮਿੰਟ ਦੇ।
ਚਲੋ ਹੁਣ ਵੇਟ ਕਰਦੇ ਆਂ ਖੁੱਲਣ ਦੀ। ਦੋਸਤੋ, ਹਾਲੇ ਤੱਕ ਤਾਂ ਫਾਟਕ ਲੱਗਾ ਆ ਤੇ ਮੈਂ ਬਾਬਾ ਜੀ ਨੂੰ ਪੁੱਛਦਾ, ਬਾਬਾ ਜੀ, ਆਪਾਂ ਕਿੱਥੇ ਜਾਣਾ?
ਆਪਾਂ ਜਾਣਾ ਕਿ ਜਿੱਦਾਂ ਹੁਣ ਚਿੰਤਪੁਰਨੀ ਮਾਤਾ ਜੀ ਦਾ ਮੇਲਾ ਚੱਲਦਾ ਪਿਆ ਨਾ, ਸਾਵਣ ਦਾ ਮਹੀਨਾ।
ਹਾਂਜੀ ਹਾਂਜੀ।
ਮੇਲਾ ਹੁੰਦਾ ਨਾ ਚਿੰਤਪੁਰਨੀ ਮਾਤਾ ਜੀ ਦੇ।
ਹਾਂਜੀ ਹਾਂਜੀ।
ਤੇ ਉੱਥੇ ਹੁਣ ਲੰਗਰ ਲੱਗਦੇ ਆ।
ਹਾਂਜੀ ਹਾਂਜੀ।
ਜਿਹੜੀ ਆਪਣੀ ਭੇਟ ਹੈ ਨਾ, ਉਹ ਉਹਨਾਂ ਨੂੰ ਲੰਗਰ ਵਾਲਿਆਂ ਨੂੰ ਆਪਾਂ ਓਪਨ ਕਰਾ ਕੇ ਆਉਣੀ ਆ। ਉਹਨਾਂ ਨੂੰ ਕਹਿਣਾ ਵੀ ਆਹ ਤੁਸੀਂ ਲਿੰਕ ਕੱਢ ਕੇ ਦੇ ਦੇਣਾ, ਉਹਨਾਂ ਨੂੰ ਕਹਿਣਾ ਵੀ ਤੁਸੀਂ ਆਹ ਭੇਟ ਚਲਾਓ ਤੁਸੀਂ, ਹੈ ਨਾ।
ਠੀਕ ਆ। ਹਾਂ ਦੇਖੋ, ਹਲੇ ਤੱਕ ਤਾਂ ਫਾਟਕ ਲੱਗਾ ਆ। ਹਾਂ ਦੇਖੋ, ਉਹ ਦੇਖੋ ਦੋਸਤੋ, ਟ੍ਰੇਨ ਆ ਚੁੱਕੀ ਆ। ਹਾਂ ਦੇਖੋ, ਇਹ ਮਾਲ ਗੱਡੀ ਆ ਪਰ। ਹਾਂ ਦੇਖੋ, ਹੋ ਗਈ ਖਤਮ, ਫਾਟਕ ਖੁੱਲਣ ਲੱਗਾ। ਦੇਖਿਓ ਹੁਣ ਫਾਟਕ ਖੁੱਲਦਾ, ਦੇਖੋ ਸਾਰੇ ਜਣੇ ਕਿੱਦਾਂ ਭੱਜਦੇ। ਫਾਟਕ ਖੁੱਲ ਚੁੱਕਿਆ ਹੈ, ਦੇਖਿਓ ਹੁਣ। ਇਹ ਉੱਧਰ ਦੇਖੋ, ਉੱਧਰ ਦੇਖੋ, ਆ ਦੇਖੋ। ਇੱਥੋਂ ਬਾਅਦ ਵਿੱਚ ਲੰਘਾਉਣ ਦਾ ਵੱਖਰਾ ਹੀ ਨਜ਼ਾਰਾ ਹੁੰਦਾ।
ਦੋਸਤੋ, ਸਾਉਣ ਦਾ ਮਹੀਨਾ ਸ਼ੁਰੂ ਹੋ ਗਿਆ ਤੇ ਹੁਣ ਬਹੁਤ ਹੀ ਜਗ੍ਹਾ ਲੰਗਰ ਲੱਗਣੇ। ਹੁਣ ਜਿੱਦਾਂ ਰੋਡ ਦੇ ਉੱਪਰ ਬਹੁਤ ਸੰਗਤਾਂ ਵੱਲੋਂ ਲੰਗਰ ਲਾਏ ਜਾਣੇ ਆ। ਤਾਂ ਦੇਖੋ, ਆ ਵੀ ਲੰਗਰ ਲੱਗਾ, ਕਿੰਨੀ ਸ਼ਰਧਾ ਨਾਲ ਲੋਕਾਂ ਨੂੰ ਬਿਠਾ ਕੇ ਤਾਂ ਛਕਾਉਣ ਦੇ ਆ। ਲੋਕੀ ਜਿਹੜੇ ਜਾਂਦੇ ਆ, ਸੰਗਤ ਜਾਂਦੀ ਆ, ਆਪਣੀ ਗੱਡੀਆਂ ਸਾਈਡ 'ਤੇ ਲਾ ਕੇ ਤਾਂ ਫਿਰ ਆਪਣੇ ਲੰਗਰ ਛਕਦੇ ਆ ਤੇ ਬੜੀ ਸ਼ਰਧਾ ਲੋਕਾਂ ਦੇ ਵਿੱਚ।
ਅਸੀਂ ਵਾਪਸ ਚੱਲੇ ਆ। ਹਾਂਜੀ।
ਚਲੋ ਪੈਟਰੋਲ ਪਵਾ ਲਈਏ ਹੁਣ ਆਪਾਂ।
ਅੱਛਾ, ਪੈਟਰੋਲ ਬਹੁਤ ਘੱਟ ਆ। ਆ ਦੇਖੋ, ਸੂਈ ਪੂਰੀ ਥੱਲੇ ਹੋਈ ਹੋਈ ਆ।
ਹੁਣ ਅਸੀਂ ਪਵਾਉਣਾ ਪੈਟਰੋਲ, ਤੋਂ ਪੈਟਰੋਲ ਪਵਾ ਲਿਆ ਆ ਤੇ ਹੁਣ ਅਸੀਂ ਚੱਲੇ ਆ ਘਰ। ਘਰ ਜਾਣਾ ਬਾਬਾ ਜੀ? ਘਰ ਜਾਣਾ?
ਦੇਖਦੇ ਹਾਂ ਆਪਾਂ ਅੱਗੇ ਕੋਈ ਹੋਰ ਆਪਾਂ ਨੂੰ ਕਿਤੇ ਮਿਲਦਾ ਲੰਗਰ, ਆਪਾਂ ਉੱਥੇ ਸੈਂਡ ਕਰ ਲੈਂਦੇ।
ਹਾਂਜੀ, ਜੇ ਰਸਤੇ ਵਿੱਚ ਸਾਨੂੰ ਹੋਰ ਕੋਈ ਲੰਗਰ ਦਿਖਿਆ ਤੇ ਅਸੀਂ ਉੱਥੇ ਵੀ ਜਾਵਾਂਗੇ ਤੇ ਉੱਥੇ ਵੀ ਪ੍ਰਮੋਸ਼ਨ ਕਰਾਂਗੇ mata rani ਜੀ ਦੇ ਭੇਟ ਦੀ।
ਚੱਲੀਏ।
ਆਹ ਦੇਖੋ ਫਾਟਕ ਲੱਗਾ ਆ, ਪਹਿਲਾਂ ਵੀ ਫਾਟਕ ਲੱਗਾ ਸੀਗਾ, ਹੁਣ ਵੀ ਫਾਟਕ ਲੱਗਾ ਆ।
ਵਾਪਸੀ ਵੇਲੇ ਵੀ ਫਾਟਕ ਲੱਗਾ ਹੈ, ਇਹ ਲੱਗਾ ਹੀ ਹੁੰਦਾ ਜਦੋਂ ਦੇਖੋ।
ਹਾਂਜੀ ਹਾਂਜੀ, ਦੇਖੋ।
ਇੱਥੇ ਵੇਟ ਕਰ ਲੈਂਦੇ, ਉੱਥੇ ਫਿਰ ਰਸ਼ ਬਹੁਤ ਪੈਣਾ।
ਹਾਂਜੀ ਹਾਂਜੀ, ਹਾਂ ਦੇਖੋ। ਹਾਂਜੀ ਦੋਸਤੋ, ਹੁਣ ਅਸੀਂ ਆਏ ਆ ਇੱਕ ਖੁੱਲੇ ਜਿਹੇ ਮੈਦਾਨ ਵਿੱਚ। ਅਸੀਂ ਤਾਂ ਹੋਰ ਵੀ ਲੰਗਰ ਲੱਭਦੇ ਪਏ ਸੀਗੇ, ਹੋਰ ਕੋਈ ਲੰਗਰ ਲੱਗਾ ਹੋਵੇ ਰਸਤੇ ਵਿੱਚ, ਪਰ ਸਾਨੂੰ ਮਿਲਿਆ ਨਹੀਂ। ਅਸੀਂ ਸੋਚਿਆ ਚਲੋ ਹੋਰ ਕਿਸੇ ਦਿਨ ਲੱਭਾਂਗੇ। ਹੁਣ ਪਾਪਾ ਜੀ ਹਲੇ ਵੈਸੇ ਲੱਗਣੇ ਆ ਨਾ, ਹਲੇ ਹੋਰ ਵੀ ਲੱਗਣੇ ਆ, ਹਲੇ ਤਿਆਰੀ ਚੱਲਣ ਦੀਆਂ ਆ।
ਲੰਗਰ ਸਟਾਰਟ ਹੋਣੇ ਆ, ਫਿਰ ਉਹਨਾਂ ਤੇ ਸਾਊਂਡ ਲੱਗੀ ਹੁੰਦੀ ਆ, ਭੇਟਾਂ ਲਾਈਆਂ ਹੁੰਦੀਆਂ ਮਾਤਾ ਦੀਆਂ ਹਨਾ, ਮਹਾਂਮਾਈ ਦੀਆਂ, ਤੇ ਫਿਰ ਆਪਾਂ ਸੈਂਡ ਕਰੀ ਜਾਣੀ ਜਿੱਥੇ ਜਿੱਥੇ ਜਾਵਾਂਗੇ ਨਾ ਉਹਨਾਂ ਨੂੰ।
ਹਾਂਜੀ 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 ਹਾਂਜੀ
ਤੇ ਅੱਜ ਤਾਂ ਚਲੋ ਹਲੇ ਤਾਂ ਅੱਜ 23 ਤਰੀਕ ਹੋਈ, ਅੱਜ ਹਲੇ ਸਟਾਰਟ ਨਹੀਂ ਹੋਏ ਲੰਗਰ, 25 ਨੂੰ ਸ਼ੁਰੂ ਹੋਣੇ, 24 25 ਨੂੰ, ਕੱਲ੍ਹ ਪਰਸੋਂ ਤੋਂ ਸ਼ੁਰੂ ਹੋ ਜਾਣੇ ਕਾਫੀ।
ਹਾਂਜੀ ਹਾਂਜੀ
ਫਿਰ ਆਪਾਂ ਫੇਰ ਜਾਵਾਂਗੇ ਤੇ ਫਿਰ ਆਪਾਂ ਪ੍ਰਮੋਸ਼ਨ ਕਰਾ ਕੇ ਆਵਾਂਗੇ ਨਾ ਆਪਣੀ ਭੇਟ ਦੀ, ਹੈ ਨਾ? ਸਹੀ ਹੈ ਕਿ ਨਹੀਂ?
ਹਾਂਜੀ। ਹਲੇ ਮੈਂ ਦੇਖਿਆ ਕਿ ਹਲੇ ਹੈ ਨਾ ਮਤਲਬ ਕਿ ਲੰਗਰ ਦੀ ਤਿਆਰੀ ਚੱਲਣ ਦੀ ਹੈ, ਜਿੱਦਾਂ ਕਿ ਉਹ ਉੱਥੇ ਹੈ ਨਾ ਲੰਗਰ ਦੀ ਤਿਆਰੀ ਚੱਲਣ ਦੀਆਂ ਆ।
ਟੈਂਟ ਬਹੁਤ ਜਗ੍ਹਾ ਲੱਗੇ, ਹਲਵਾਈ ਵੀ ਲੱਗੇ ਆ, ਟੈਂਟ ਲੱਗੇ, ਲਾਈਟਿੰਗ ਵਗੈਰਾ ਲਾਉਂਦੇ, ਲੜੀਆਂ ਵਗੈਰਾ ਲਾਉਂਦੇ ਆ ਨਾ, ਵੀ ਜਾਣੀ ਕਿ ਪਤਾ ਲੱਗ ਜਾਂਦਾ ਦੂਰੋਂ, ਇੰਡੀਕੇਸ਼ਨ ਆ ਜਾਂਦਾ, ਦੂਰੋਂ ਹੀ ਮਿਲ ਜਾਂਦਾ ਵੀ ਜਾਣੀ ਕਿ ਵੀ ਇੱਥੇ ਕੋਈ ਲੰਗਰ ਲੱਗਾ ਹੈ।
ਹਾਂਜੀ ਹਾਂਜੀ, ਹਲਵਾਈ ਲੱਗੇ ਆ। ਹਾਂਜੀ ਹਾਂਜੀ, ਤਿਆਰੀਆਂ ਕਰਨ ਦੇ ਆ। ਹਾਂਜੀ ਹਾਂਜੀ, ਖਾਸ ਕਰਕੇ ਝੰਡੇ ਲਗਾਉਂਦੇ ਆ।
ਹਾਂ,
ਬਾਕੀ ਇਹ ਗਰਾਊਂਡ ਦੇਖੋ, ਜਿਹੜੀ ਆਹ ਵਾਲੀ ਗਰਾਊਂਡ ਨਾ, ਉਹਦੇ ਜਿਹੜੀ ਉਧਰ ਵਾਲੀ ਗਰਾਊਂਡ ਆ, ਉੱਥੇ ਲੱਗਦਾ ਹੁੰਦਾ ਦੁਸਹਿਰਾ। ਸਾਡੇ ਕਰਤਾਰਪੁਰ ਵਿੱਚ ਦੋ ਜਗ੍ਹਾ ਦੁਸਹਿਰਾ ਲੱਗਦਾ, ਇੱਕ ਇਹਨੂੰ ਕਹਿੰਦੇ ਸੁੱਕਾ ਤਲਾਅ, ਸੁੱਕੇ ਤਲਾਅ ਵੱਲ। ਪਹਿਲਾਂ ਇੱਥੇ ਬਾਪਾ ਜੀ ਤਲਾਅ ਹੁੰਦਾ ਹੈਗਾ।
ਤਲਾਅ ਹੁੰਦਾ ਸੀ ਬਹੁਤ ਵੱਡਾ ਪਹਿਲਾਂ, ਆਹ ਦੇਖੋ, ਆਹ ਲਿਆ ਬਣਾਇਆ ਨਾ, ਦੇਖ ਇੱਧਰ ਆ, ਉਹ ਦੇਖ ਜਿੱਦਾਂ ਸਟੈਪ ਜਿਹਾ ਬਣਾਏ ਆ ਸਾਰੇ, ਇੱਦਾਂ ਹੀ ਤਲਾਅ ਦਾ ਹੀ ਆ ਕੋਈ ਸਿਸਟਮ, ਬਹੁਤ ਵੱਡਾ ਆ, ਕਿੱਡਾ ਹੀ ਵੱਡੀ ਗਰਾਊਂਡ ਆ ਉਹ ਸਾਰਾ ਟੋਟਲ ਵਾਲੇ ਚਾਰ ਸਵੇਰੇ ਇੱਦਾਂ ਹੀ ਆ।
ਹਾਂਜੀ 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 ਹਾਂਜੀ
ਇੱਕ ਆਪਣੇ ਉਧਰ ਕਰਤਾਰਪੁਰ ਰੇਲਵੇ ਰੋਡ ਹੈ ਨਾ, ਕਪੂਰਥਲਾ ਰੇਲਵੇ ਰੋਡ ਜਿਹੜਾ, ਇੱਕ ਦੁਸਹਿਰਾ ਉੱਥੇ ਲੱਗਦਾ।
ਹਾਂਜੀ ਹਾਂਜੀ। ਦੋ ਦੁਸਹਿਰੇ ਲੱਗਦੇ। ਇੱਥੇ ਖੇਡਦੇ ਹੁੰਦੇ ਕ੍ਰਿਕਟ, ਪਰ ਮੇਰਾ ਕਦੀ ਟਾਈਮ ਨਹੀਂ ਲੱਗਦਾ ਤੇ ਮੈਂ ਤਾਂ ਬਿਜ਼ੀ ਹੁੰਦਾ ਆ ਤੇ ਮੈਂ ਕਦੀ ਖੇਡ ਨਹੀਂ ਸਕਦਾ ਇੱਥੇ ਆ ਕੇ। ਵੈਸੇ ਵੀ ਇੱਥੇ ਮੈਨੂੰ ਕੋਈ ਜਾਣਦਾ ਹੀ ਨਹੀਂ ਆ, ਕੋਈ ਨਹੀਂ ਜਾਣਦਾ ਇੱਥੇ ਜੇ ਮੈਂ ਖੇਡਣਾ ਵੀ ਆ।
ਹਨਾ ਅੱਬਾ ਜੀ?
ਹਾਂ, ਕਹਿੰਦੇ ਤੁਹਾਨੂੰ ਇਕੱਠੇ ਕਰਕੇ ਲੈ ਆਵਾਂਗੇ ਮੁੰਡਿਆਂ ਨੂੰ, ਆਪਣੇ ਉੱਧਰ ਮੁੰਡੇ ਯਾਰ ਦੋਸਤ ਮੈਚ ਲਾ ਦਈਏ।
ਉਹ ਤੇ ਹੁਣ ਬਾਂਟੇ ਖੇਲਦੇ ਆ, ਬਾਂਟੇ ਖੇਲਣ ਲੱਗੇ।
ਹੈਂ ਯਾਰ, ਜਿੱਦਾਂ ਇਹਦਾ ਵੱਡੇ ਹੋਈ ਜਾਂਦੇ ਉਦਾਂ ਤਾਂ ਛੋਟੇ ਛੋਟੇ ਬੱਚਿਆਂ ਵਾਲੇ ਕੰਮ ਕਰਨ ਲੱਗ ਪਏ।
ਨਹੀਂ, ਮੈਂ ਕਿਹਾ ਸੀ, ਮੈਂ ਕ੍ਰਿਕਟ ਖੇਡਿਆ ਕਰੋ, ਬਾਂਟੇ ਕੀ ਬਾਂਟੇ ਮੈਨੂੰ ਨਹੀਂ ਵਧੀਆ ਲੱਗਦੇ। ਉਹ ਨਹੀਂ, ਬਾਂਟੇ ਬਾਂਟੇ ਖੇਡਦੇ ਰਹਿੰਦੇ, ਕ੍ਰਿਕਟ ਛੱਡਤਾ ਉਹਨਾਂ ਨੇ।
ਜਿੱਦਾਂ ਹੁਣ ਕਲਾਸਾਂ ਵੱਡੀਆਂ ਹੋਈ ਜਾਂਦੀਆਂ, ਵੱਡੇ ਹੋਈ ਜਾਂਦੇ, 10ਵੀਂ ਚੱਕਰ ਪਹੁੰਚਣ ਵਾਲੇ, ਹੁਣ ਉਹ ਛੋਟੇ ਛੋਟੇ ਬੱਚਿਆਂ ਵਾਲੇ ਕੰਮ ਕਰਨ ਲੱਗ ਪਏ। ਹੈਂ, ਕਮਾਲ ਹੀ ਆ ਯਾਰ ਜਾਤੀ ਤੇਰੇ ਦੋਸਤ ਵੀ।
ਮੈਂ ਤਾਂ ਕਹਿੰਦਾ ਹੁੰਦਾ ਮੈਂ ਕ੍ਰਿਕਟ ਖੇਲਿਆ ਕਰੋ, ਬਾਂਟੇ ਮੈਨੂੰ ਵਧੀਆ ਨਹੀਂ ਲੱਗਦੇ, ਬਾਂਟੇ ਖੇਡਦੇ, ਜਦੋਂ ਦੇਖੋ ਬਾਂਟੇ, ਜਦੋਂ ਦੇਖੋ ਬਾਂਟੇ।
ਮੈਨੂੰ ਨਹੀਂ ਪਤਾ ਯਾਰ, ਸੱਚੀ ਸੱਚੀ ਕਹਿੰਦੇ ਤੂੰ?
ਹਾਂਜੀ।
ਮੈਂ ਕੋਈ ਨਹੀਂ ਕਰੂੰਗਾ ਗੱਲ, ਟਿਸ਼ੂ ਨਾਲ ਕਰੂੰਗਾ, ਮੁੰਡਿਆਂ ਨਾਲ, ਪ੍ਰਿੰਸ ਨਾਲ ਵੀ ਕਰੂ।
ਨਹੀਂ, ਤੀਸ਼ੂ ਨਹੀਂ ਖੇਡਦਾ, ਉਹ ਪ੍ਰਿੰਸ ਖੇਡਦਾ ਹੁੰਦਾ, ਉਹ ਖੇਡਦਾ ਹੁੰਦਾ ਗੀਤਾਂਸ਼, ਡਿੰਪਲ, ਆਹ ਸਾਰੇ ਖੇਡਦੇ ਹੁੰਦੇ।
ਅੱਛਾ, ਕੋਈ ਨੀ, ਮੈਂ ਕਰੂੰਗਾ ਗੱਲ, ਉਹਨੂੰ ਸਮਝਾਊਂਗਾ। ਮੈਂ ਨਾ ਵੱਡੇ ਹੋਵੋ ਹੁਣ, ਗਾਂਹ ਗਾਂਹ ਛੋਟੇ ਹੋਣਾ, ਮੁੱਛਾਂ ਆਈ ਜਾਂਦੀਆਂ ਉਹਦੇ ਭਾਂਡੇ ਖੇਡਦੇ ਚੰਗੇ ਲੱਗਦੇ।
ਨਹੀਂ, ਵੈਸੇ ਸਾਰੇ ਖੇਡਦੇ ਬਾਂਟੇ ਜਿਨ੍ਹਾਂ ਨੂੰ ਸ਼ੌਂਕ ਆ, ਪਰ ਮੈਨੂੰ ਨਹੀਂ ਵਧੀਆ ਲੱਗਦੇ, ਤਾਂ ਮੈਂ ਕਹਿੰਦਾ।
ਉਮਰ ਦੇ ਹਿਸਾਬ ਨਾਲ ਵਧੀਆ ਲੱਗਦਾ, ਏਜ ਦੇ ਹਿਸਾਬ ਨਾਲ ਵੀ ਚੀਜ਼ ਵਧੀਆ ਲੱਗਦੀ ਆ। ਉਹ ਕਦੀ ਕਦੀ ਤਾਂ ਚਲੋ ਖੇਡ ਲਿਆ ਹੋਰ ਚੀਜ਼ ਆ, ਪਰ ਆਪਾਂ ਇੱਦਾਂ ਖੇਲਣਾ ਜਿੱਦਾਂ ਵੀ ਖੇਲਣਾ ਹੀ ਖੇਲਣਾ ਸ਼ਾਮ ਨੂੰ, ਜਿੱਦਾਂ ਖੇਲ ਦੇ ਵਿੱਚ ਹੀ ਆਪਾਂ ਸ਼ਾਮਲ ਕਰ ਲੈਣਾ ਲਿਸਟ ਵਿੱਚ, ਉਹ ਸਹੀ ਨਹੀਂ ਨਾ ਫਿਰ।
ਹਾਂਜੀ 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 ਹਾਂਜੀ। ਮੈਨੂੰ ਤਾਂ ਕ੍ਰਿਕਟ ਖੇਡਣਾ ਹੀ ਪਸੰਦ ਆ, ਹੋਰ ਤਾਂ ਮੈਨੂੰ ਕੁਛ ਵਧੀਆ ਨਹੀਂ ਲੱਗਦਾ। ਹੁਣ ਅਸੀਂ ਵਾਪਸ ਚੱਲੇ ਆ ਘਰ, ਹੁਣ ਅਸੀਂ ਸਿੱਧਾ ਹੀ ਘਰ ਜਾਣਾ because ਹੁਣ ਰਾਤ ਹੋਣ ਵਾਲੀ ਆ। ਤੇ ਆਹ ਹੈਗੀ ਵੀ ਸ਼ਮਸ਼ਾਨ ਦੀ ਜਗ੍ਹਾ, ਸ਼ਮਸ਼ਾਨ।
ਆਹੋ, ਥੋੜਾ ਮਜ਼ਾ ਜਿਹਾ ਨਹੀਂ ਆਉਂਦਾ, ਨੈਗੇਟਿਵਿਟੀ ਜਿਹੀ ਬੜੀ ਲੱਗਦੀ ਇੱਥੇ ਨਾ, ਹੋਰ ਹੀ ਤਰ੍ਹਾਂ ਦਾ ਸੁੰਨਮਸਾਨ ਜਿਹਾ ਹਨਾ,
ਹਾਂਜੀ ਹਾਂਜੀ, ਬੜਾ ਅਜੀਬ, ਕੋਈ ਹੈ ਹੀ ਨਹੀਂ ਆ। ਦੇਖੋ ਕੋਈ ਹੈ ਹੀ ਨਹੀਂ ਆ। ਆਦੇ ਇੱਧਰ ਸਾਹਮਣੇ ਰੋਡ ਆ, ਪਰ ਇੱਧਰ ਬੜਾ ਅਜੀਬ ਜਿਹਾ ਲੱਗਣ ਡਿਆ, ਪਤਾ ਨਹੀਂ ਕਾਹਤੇ।
ਸਾਰਾ ਜੰਗਲ ਹੀ ਆ ਸਾਰਾ, ਦੇਖ ਲਾ।
ਹਾਂਜੀ, ਚਲੋ ਜੀ, ਹੁਣ ਅਸੀਂ ਲੱਗੇ ਆ ਚੜਨ। ਹਾਂ ਦੇਖਿਓ, ਇਹ ਹਾਂ ਦੇਖੋ ਰਾਸਤਾ, ਇਹ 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 ਉ ਇਹ ਉ ਇਹ ਉ ਬਚ ਗਏ, ਡਿੱਗਣਾ ਹੀ, ਚੜ੍ਹ ਹੀ ਗਏ ਆਖਰਕਾਰ।
ਉਹ ਤੇਰਾ ਓਏ ਜ਼ਿਆਦਾ ਰਿਸਕ ਸੀ।
ਹਾਂਜੀ, ਪਰ ਤਾਂ ਵੀ ਚੜ ਗਏ, ਘਰ ਪਹੁੰਚ ਚੁੱਕੇ ਹਾਂ। ਚਲੋ ਦੋਸਤੋ, ਇਸ ਦੇ ਨਾਲ ਹੀ ਹੁਣ ਮੈਂ ਇਸ vlog ਦਾ ਕਰਦਾ ਐਂਡ। ਦੇਖ ਲਓ ਰਾਤ ਹੋ ਗਈ। ਪਸੰਦ ਆਈ ਹੋਗੀ ਤਾਂ ਕਰ ਦਿਓ ਲਾਈਕ, ਨਵੇਂ ਆ ਚੈਨਲ ਤੇ ਕਰ ਦਿਓ ਸਬਸਕ੍ਰਾਈਬ। ਮਿਲਦੀ ਆ ਨੈਕਸਟ vlog ਦੇ ਵਿੱਚ, ਧੰਨਵਾਦ ਜੀ।